Punjabi Station ਨਾਲ ਜੁੜੇ ਹੋ ਤੁਸੀਂ। ਖਬਰ ਅਪਰਾ ਤੋਂ ਹੈ, ਜਿੱਥੋਂ ਦੇ ਦੋ ਨਾਬਾਲਗ ਬੱਚੇ ਲਾਪਤਾ ਹੋ ਗਏ ਅਤੇ ਜਿਸ ਕਰਕੇ ਉਹਨਾਂ ਦੇ ਮਾਪੇ ਜਿਹੜੇ ਉਹ ਚਿੰਤਾ ਦੇ ਵਿੱਚ ਨੇ, ਟੈਨਸ਼ਨ ਦੇ ਵਿੱਚ ਨੇ। ਅਸੀਂ ਤੁਹਾਨੂੰ ਉਹਨਾਂ ਦੋਨਾਂ ਬੱਚਿਆਂ ਦੀਆਂ ਤਸਵੀਰਾਂ ਦਿਖਾਲਦੇ ਹਾਂ, ਜਿਸ ਦੀ ਇੱਕ ਦੀ ਉਮਰ ਚੌਦਾਂ ਸਾਲ ਤੇ ਦੂਸਰੇ ਦੀ ਉਮਰ ਦਸ ਸਾਲ ਦੱਸੀ ਜਾ ਰਹੀ ਆ। ਉਸ ਦੇ ਬਾਪ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਦਾ ਨਾਮ ਅਲੀ ਆ। ਉਹਨਾਂ ਵੱਲੋਂ ਸਾਡੇ ਨਾਲ ਗੱਲਬਾਤ ਕਰਦੇ ਹਾਂ। ਇਹ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦਾ ਬੇਟਾ, ਜਿਸ ਦੀ ਉਮਰ ਚੌਦਾਂ ਸਾਲ ਦੇ ਕਰੀਬ ਹੈ, ਉਹ ਘਰੋਂ ਪਾਰਕ ਦੇ ਵਿੱਚ ਗਿਆ ਕਿ ਘਰੋਂ ਪਾਰਕ ਦੇ ਵਿੱਚ ਜਾ ਰਿਹਾ, ਪਰ ਪਾਰਕ ਵਿੱਚ ਜਾਣ ਦੀ ਬਜਾਏ ਇੱਕ ਛੋਟੇ ਜਿਹੇ ਬੱਚੇ ਨੂੰ ਨਾਲ ਲੈ ਕੇ ਉਹ ਫਿਲੌਰ ਚਲਾ ਗਿਆ ਤੇ ਫਿਲੌਰ ਤੋਂ ਉਹ ਲੁਧਿਆਣਾ ਚਲਾ ਗਿਆ। ਇਸ ਸਬੰਧ ਵਿੱਚ ਉਹਨਾਂ ਨੇ ਪੁਲਿਸ ਚੌਂਕੀ ਅਪਰਾ ਨਾਲ ਸੰਪਰਕ ਕੀਤਾ ਤਾਂ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਸ਼ਨ ਲੈਂਦਿਆਂ ਇਹ ਇਸ ਦੀ ਜਿਹੜੀ ਜਾਂਚ ਜਿਹੜੀ ਉਹ ਕੀਤੀ ਗਈ ਅਤੇ ਜਾਂਚ ਆਰੰਭਣ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ, ਜਦੋਂ ਪੁਲਿਸ ਨੇ ਸੀਸੀਟੀਵੀ ਕੈਮਰੇ ਦੇਖੇ ਤਾਂ ਦੇਖਿਆ ਕਿ ਇਹ ਬੱਚੇ ਅਪਰਾ ਤੋਂ ਫਿਲੌਰ ਅਤੇ ਫਿਲੌਰ ਤੋਂ ਇਹ ਰੇਲਵੇ ਸਟੇਸ਼ਨ ਅ, ਲੁਧਿਆਣਾ ਜਾ ਗਏ ਹਨ ਅਤੇ ਲੁਧਿਆਣੇ ਤੋਂ ਜਾ ਕੇ ਇਹ ਸੀਸੀਟੀਵੀ ਕੈਮਰਿਆਂ ਤੋਂ ਅਲੋਪ ਹੋ ਜਾਂਦੇ ਹਨ, ਜਿਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਇਹ ਦੋਨੋਂ ਬੱਚੇ ਜਿਹੜੇ ਆ ਰੇਲ ਗੱਡੀ ਚੜ੍ਹ ਕੇ ਕਿਧਰੇ ਚਲੇ ਗਏ। ਪਰ ਇਸ ਗੱਲ ਨੂੰ ਲੈ ਕੇ ਮਾਂ-ਬਾਪ ਜਿਹੜੇ ਟੈਨਸ਼ਨ ਦੇ ਵਿੱਚ ਨੇ। ਜੇਕਰ ਤੁਹਾਨੂੰ ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਆ, ਜੇਕਰ ਇਹ ਤੁਹਾਨੂੰ ਇਹ ਬੱਚੇ ਮਿਲਣ ਤਾਂ ਫੌਰੀ ਤੌਰ ਤੇ ਜੋ ਨੰਬਰ ਬੋਲੇ ਜਾ ਰਹੇ ਹਨ ਉਹਨਾਂ ਨਾਲ ਸੰਪਰਕ ਕੀਤਾ ਜਾਵੇ ਤਾਂ ਕਿ ਮਾਂ-ਬਾਪ ਦੀ ਜਿਹੜੀ ਰਾਤਾਂ ਦੀ ਨੀਂਦ ਗੁਆਚ ਗਈ ਉਹ ਵਾਪਸ ਆ ਸਕੇ, ਕਿਉਂਕਿ ਜਿਨ੍ਹਾਂ ਦੇ ਬੱਚੇ ਚਲੇ ਜਾਂਦੇ ਹਨ ਉਹਨਾਂ ਦਾ ਕੀ ਹਾਲ ਹੁੰਦਾ, ਆਪਾਂ ਬੱਚਿਆਂ ਵਾਲੇ ਇਹ ਗੱਲ ਬਿਹਤਰ ਜਾਣਦੇ ਹਾਂ। ਆਓ ਕੋਸ਼ਿਸ਼ ਕਰੀਏ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਇਹ ਬੱਚੇ ਦੋਨੋਂ ਸਹੀ ਸਲਾਮਤ ਆਪਣੇ ਘਰ ਪਰਤ ਸਕਣ। ਹਾਂਜੀ, ਕੀ ਨਾਂ ਆਪਣਾ ਜੀ?
नाम शाहिद अली है। मेरा लड़का जो दो तारीख से पाँच बजे से गायब हुआ है।
ਕਿੱਦਾਂ ਕਿੱਦਾਂ ਹੋਈ ਸਾਰੀ ਘਟਨਾ?
पहले स्कूल गया, स्कूल से आके ट्यूशन भी गया, ट्यूशन से आके खाना खाया, खाना खा के मम्मी से बोला कि मैं पार्क जा रहा हूँ। पार्क गया, उसके बाद मुड़ के आया नहीं।
ਕਿੰਨੇ ਦਿਨ ਹੋ ਗਏ ਅੱਜ?
ये दो तारीख आज तीन चार दिन हो गया सर।
ਕਿੱਥੇ ਕਿੱਥੇ ਤੁਸੀਂ ਲੱਭਿਆ ਉਹਨੂੰ?
मैं लुधियाना भी ਲੱਭਿਆ, ਫਿਲੌਰ भी ਲੱਭਿਆ ਤੇ ਫਿਲੌਰ ਲੁਧਿਆਣਾ तक तो पता लगा कि लुधियाना स्टेशन से उतरा हो, उतर के पिछले ਪਾਸੇ आया।
ਹਾਂ।
हाँ।
ਫਿਰ?
बस अब विनती है कि किसी तरह हमारा बच्चा मिल जाए।
ਤੇ ਫਿਰ ਪੁਲਿਸ ਕੋਲ ਵੀ ਗਏ?
पुलिस को गया था मैंने।
क्या बोला पुलिस ने?
पुलिस मोहित साथ में गया था।
हाँ।
उसके बाद वहाँ का सरकारी जो कैमरा था वो चेक करवा दिया, बाकी अभी कोई कार्रवाई नहीं है।
उसके बाद कोई कार्रवाई नहीं हुई?
नहीं, अभी नहीं हुआ।
फिर क्या मांग कर रहे हो आप?
मांग है ये बच्चा मेरे को चाहिए कि सही सलामत।
आपका मोबाइल नंबर बोल दो।
अंठानवे सात सौ बासठ इकतीस नौ छत्तीस।
दोबारा बोल दो।
अंठानवे सात सौ बासठ इकतीस नौ छत्तीस।
छत्तीस। क्या, साथ में जो लड़का है उसका क्या नाम है?
बबलू नाम है उसका।
वो, वो उसकी उम्र कितनी है?
उसकी उम्र दस साल है, इसकी उम्र नासिर अली का उम्र है चौदह साल।
दूसरे की दस साल।
हाँ जी, हाँ जी।
जो दोनों बच्चे साथ में गए?
दोनों साथ में गए हैं, स्टेशन में भी साथ में देखे।
दोनों साथ में देखे?
हाँ जी, हाँ जी।
पता कुछ नहीं चला?
कुछ नहीं चला पता।